ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। health herbal ਦੋ ਸੌ ਤੇਰਾਂ ਫੈਮਿਲੀ ਦੇ ਵਿੱਚ ਤੁਹਾਡਾ ਸਵਾਗਤ ਹੈ ਜੀ। ਅਤੇ ਆਪਾਂ ਲੱਗੇ ਸੀ ਜੀ ਖਾਣਾ ਦਾਣਾ ਬਣਾਉਣ, ਅਤੇ ਜੇ ਦੇਖਿਆ ਜਾਵੇ ਨਾ, ਛੋਟੇ ਪਰਿਵਾਰ ਦਾ ਹਾਲ ਕੋਈ ਨਹੀਂ ਹੁੰਦਾ, ਹੈ ਨਾ। ਕੀ ਤਾਂ ਦੋ ਜਾਣਿਆਂ ਵਾਸਤੇ ਬੰਦਾ ਸਬਜ਼ੀ ਬਣਾਵੇ ਅਤੇ ਕੀ ਰੋਟੀ ਬਣਾਵੇ। ਇਹ ਵੀ ਪਰਿਵਾਰ ਦੇ ਵਿੱਚ ਹੀ ਚੰਗੀਆਂ ਲੱਗਦੀਆਂ ਨੇ ਵੀ ਆਪਾਂ ਜਦੋਂ ਪੂਰਾ ਪਰਿਵਾਰ ਹੁੰਦਾ, ਉਦੋਂ ਆਪਣਾ ਦਾਲਾਂ ਬਣਾਉਣ ਨੂੰ, ਸਬਜ਼ੀਆਂ ਬਣਾਉਣ ਨੂੰ, ਰਾਇਤੇ ਬਣਾਉਣ ਨੂੰ ਉਦੋਂ ਹੀ ਜੀਅ ਕਰਦਾ। ਪਰ ਹੁਣ ਕੀ ਕਰੀਏ ਫਿਰ, ਉਹ ਪੇਟ ਤਾਂ ਭਰਨਾ ਹੀ ਪੈਂਦਾ ਹੈਗਾ, ਹੈ ਨਾ। ਜੇ ਇਕੱਲੇ ਹੋਈਏ ਤਾਂ ਵੀ, ਜੇ ਇੱਕ ਜਾਣਾ ਹੋਵੇ ਤਾਂ ਵੀ ਰੋਟੀ ਤਾਂ ਬਣਾਉਣੀ ਪੈਂਦੀ ਹੈ, ਪਰ ਉਹ ਲੱਜਤ ਵਾਲੀ ਗੱਲ ਨਹੀਂ ਜਦੋਂ ਪਰਿਵਾਰ ਛੋਟੇ ਹੁੰਦੇ ਆ ਨਾ ਜਿਨ੍ਹਾਂ ਦੇ, ਉਹਨਾਂ ਨੂੰ ਪੁੱਛ ਕੇ ਦੇਖੋ ਤੁਸੀਂ। ਅੱਜ ਕੱਲ੍ਹ ਵੈਸੇ ਤਾਂ ਕੋਈ ਇਕੱਠੇ ਰਹਿ ਕੇ ਰਾਜੀ ਨਹੀਂ ਹੈਗਾ, ਪਰ ਜਦੋਂ ਮਤਲਬ ਕਿ ਛੋਟਾ ਪਰਿਵਾਰ ਜਿਹੜਾ ਹੁੰਦਾ ਨਾ, ਉਹਦੇ ਵਿੱਚ ਇੰਨੀ ਕੋਈ ਖੁਸ਼ੀ ਵਾਲੀ ਗੱਲ ਨਹੀਂ ਹੁੰਦੀ ਹੈਗੀ, ਕਿਉਂਕਿ ਜਿੱਥੇ ਰਲੇ ਮਿਲੇ ਹੁੰਦੇ ਉੱਥੇ ਕੋਈ ਇੱਕ ਦੂਜੇ ਨੇ ਇੱਕ ਦੂਜੇ ਨੂੰ ਗੱਲ ਕਹਿਣੀ, ਰੌਣਕ ਲੱਗੀ ਰਹਿੰਦੀ ਹੈ। ਹੁਣ ਉਹ ਇਕੱਲਾ ਜਾਣਾ ਕਿਹਦੇ ਨਾਲ ਬੋਲੂਗਾ ਅਤੇ ਕਿਹਦੇ ਨਾਲ ਗੱਲ ਕਰੂਗਾ, ਹੈ ਨਾ। ਸਭ ਹੀ ਜੇ ਆਪੋ ਆਪਦੇ ਕੰਮ ਧੰਦਿਆਂ 'ਚ ਆਪਾਂ ਲੱਗੇ ਰਹਿੰਦੇ ਹੈਗੇ ਹਾਂ, ਫਿਰ ਉਹ ਕਿਹਦੇ ਨਾਲ ਗੱਲ ਕਰੀਏ। ਕਦੇ ਕਦੇ ਤਾਂ ਬੜਾ ਮਨ ਜਿਹਾ ਉਦਾਸ ਹੋ ਜਾਂਦਾ ਹੈਗਾ, ਕਿਉਂਕਿ ਬੱਚੇ ਆਪੋ ਆਪਣੇ ਘਰੇ ਆ, ਉਹਨਾਂ ਨੂੰ ਵੀ ਇੰਨਾ ਟਾਈਮ ਨਹੀਂ ਮਿਲਦਾ ਹੈਗਾ ਆਉਣ ਦਾ ਵੀ ਉਹ ਆ ਜਾਣਗੇ। ਪਰ ਬਸ ਇੱਕ ਦੁਨੀਆਂਦਾਰੀ ਹੈ ਜੀ, ਚੱਲੀ ਜਾਂਦੀ ਹੈਗੀ ਹੈ। ਪਰ ਮਨ ਬਹੁਤ ਉਦਾਸ ਹੁੰਦਾ ਜਦੋਂ ਕਿਤੇ ਖਾਸ ਤੌਰ 'ਤੇ ਜਦੋਂ ਰੋਟੀ ਪਾਣੀ ਬਣਾਈਦਾ ਨਾ, ਉਦੋਂ ਉਦਾਸ ਹੁੰਦਾ, ਉਦੋਂ ਸੋਚੀਦਾ ਹੈਗਾ। ਵੈਸੇ ਧੀਆਂ ਪੁੱਤਾਂ 'ਚ ਕੋਈ ਫਰਕ ਵਾਲੀ ਗੱਲ ਨਹੀਂ ਹੁੰਦੀ, ਪਰ ਉਦੋਂ ਸੋਚੀਦਾ ਵੀ ਜੇ ਰੱਬ ਨੇ ਇੱਕ ਪੁੱਤ ਦਿੱਤਾ ਹੁੰਦਾ ਨਾ, ਤਾਂ ਪਤਾ ਨਹੀਂ ਖੁਸ਼ੀਆਂ ਵੱਖਰੀਆਂ ਹੀ ਹੋਣੀਆਂ ਸੀ, ਉਹਦੇ ਪਰਿਵਾਰ ਹੋਣਾ ਸੀਗਾ, ਉਹਦੇ ਪਰਿਵਾਰ ਨੇ ਮਤਲਬ ਆਪਣੇ ਵਿੱਚ ਬੈਠਣਾ ਸੀ, ਰੋਟੀ ਪਾਣੀ ਅਸੀਂ ਇਕੱਠਿਆਂ ਨੇ ਖਾਣਾ ਸੀ। ਫਿਰ ਸਾਡ ਮੈਂ ਬਹੁਤ ਸੋਚਦੀ ਹੁੰਦੀ ਹਾਂ ਵੀ ਫਿਰ ਮੇਰੇ ਪੋਤੇ ਪੋਤੀਆਂ ਹੋਣੇ ਸੀਗੇ ਅਤੇ ਮੈਂ ਉਹਨਾਂ ਨੂੰ ਬਾਹਰ ਘੁਮਾ ਕੇ ਲਿਆਉਂਦੀ, ਅਤੇ ਮੇਰੀ ਨੂੰਹ ਮੇਰੇ ਵਾਸਤੇ ਆਉਂਦੀ ਨੂੰ ਸਾਰਾ ਕੁਛ ਬਣਾ ਕੇ ਰੱਖਦੀ, ਰੋਟੀ ਸਬਜ਼ੀ, ਹੈ ਨਾ। ਸ਼ੌਂਕ ਹੁੰਦਾ ਬੜਾ, ਦਿਮਾਗ ਦੇ ਵਿੱਚ ਕਈ ਵਾਰੀ ਗੱਲ ਚੜ੍ਹਦੀ ਹੈ, ਪਰ ਫਿਰ ਸੋਚ ਲਈਦਾ ਮਨਾ ਜਦੋਂ ਰੱਬ ਨੇ ਲਿਖਿਆ ਹੀ ਇੰਨਾ ਕੁ ਕੁਛ ਸੀਗਾ ਵੀ ਇੰਨਾ ਕੁ ਪਰਿਵਾਰ ਰਹਿਣਾ ਹੈਗਾ ਅਤੇ ਇੰਨਾ ਇੰਨੇ ਕੁ ਜੀਅ ਅਤੇ ਇੰਨੇ ਕੁ ਰਹਿਣੇ ਆ, ਹੈ ਨਾ, ਫਿਰ ਉਹੀ ਕੁਛ ਹੀ ਹੋਣਾ ਹੈਗਾ। ਅਤੇ ਅੱਜ ਮੈਂ ਰੋਟੀ ਬਣਾਉਣ ਲੱਗੀ ਅਤੇ ਮੇਰਾ ਜੀਅ ਕੀਤਾ, ਮੈਂ ਆਖਿਆ ਚਲੋ ਨਾਲ ਨਾਲ ਨਾ ਤੁਹਾਡੇ ਨਾਲ ਗੱਲਾਂ ਵੀ ਕਰਦੇ ਹਾਂ। ਅਤੇ ਮੈਂ ਲੱਗੀ ਸੀਗੀ ਜੀ, ਆਹ ਆਪਣੇ paneer ਪਿਆ ਸੀ ਥੋੜ੍ਹਾ ਜਿਹਾ, ਮੈਂ ਕਿਹਾ ਚੱਲ ਇਹ ਬਣਾ ਲੈਂਦੀ ਹਾਂ। ਪਿਆਜ਼ ਟਮਾਟਰ ਜਿਹੇ ਪਾ ਕੇ, ਕੁਛ ਰਗੜਿਆ ਰੁਗੜਿਆ ਨਹੀਂ ਮਸਾਲਾ, ਵੈਸੇ ਪਾ ਲਿਆ। ਮੈਂ ਕਿਹਾ ਚੱਲ ਥੋੜ੍ਹਾ ਜਿਹਾ ਬਣਾਉਣਾ, ਤੁਹਾਨੂੰ ਦੱਸੀ ਤਾਂ ਜਾਂਦੀ ਹੈਗੀ ਹਾਂ ਵੀ ਜਦੋਂ ਇਕੱਲਾ ਹੋਵੇ ਨਾ ਬੰਦਾ ਤਾਂ ਉਦੋਂ ਫਿਰ ਜੀਅ ਨਹੀਂ ਕਰਦਾ ਹੈਗਾ ਇੰਨਾ ਵੀ ਉਹ ਬਣਾਈਏ ਜਾਂ ਉਹ ਬਣਾਈਏ ਜਾਂ ਉਹ ਬਣਾਈਏ, ਬਸ ਜਿਹੜੀ ਚੀਜ਼ ਪਈ ਆ ਘਰੇ ਜੀ ਬਣਾ ਲਓ। ਮੈਂ ਕਿਹਾ ਚਲੋ ਅੱਜ paneer ਬਣਾ ਲੈਂਦੇ ਹਾਂ, ਥੋੜ੍ਹਾ ਜਿਹਾ ਪਿਆ ਸੀਗਾ ਅਤੇ ਨਾਲ ਇਹਦੇ raita ਬਣਾ ਲੈਂਦੇ ਹਾਂ। ਅਤੇ ਮੈਂ ਨਾਲ ਕੀ ਕੀਤਾ, ਆਪਣੇ ਪੁਦੀਨੇ ਵਾਲੀ ਬੂੰਦੀ ਪਈ ਸੀ ਅਤੇ ਨਾਲ ਮੈਂ ਉਹ ਬਣਾ ਲਈ। ਮੈਂ ਕਿਹਾ ਚੱਲ ਥੋੜ੍ਹਾ ਜਿਹਾ raita ਪਾ ਲਾਂਗੇ। ਸਵੇਰ ਵੇਲੇ ਤਾਂ ਜਿਹੜਾ ਆਪਾਂ ਖਾਣਾ ਖਾਂਦੇ ਹਾਂ ਨਾ ਜੀ, ਉਦੋਂ ਤਾਂ ਖਾਧਾ ਜਾਂਦਾ ਹੈਗਾ ਰੱਜ ਕੇ, ਜਿਹੜਾ ਆਪਾਂ ਬਾਰਾਂ ਇੱਕ ਵਜੇ ਖਾਂਦੇ ਹਾਂ। ਅਤੇ ਜਿਹੜਾ ਆਪਾਂ ਸ਼ਾਮ ਨੂੰ ਖਾਂਦੇ ਹਾਂ ਫਿਰ ਨਹੀਂ ਭੁੱਖ ਲੱਗਦੀ, ਕਿਉਂਕਿ ਕੁਛ ਤਾਂ ਲੇਟ ਖਾਧਾ ਹੁੰਦਾ, ਸਵੇਰੇ ਹੀ ਲੇਟ ਹੋ ਜਾਈਦਾ ਅਤੇ ਕੁਛ ਸ਼ਾਮ ਨੂੰ ਇੰਨੀ ਭੁੱਖ ਨਹੀਂ ਲੱਗਦੀ। ਬਸ ਉਦੋਂ ਰੀਝ ਜਿਹੀ ਲਾ ਕੇ ਮਾੜੀ ਮੋਟੀ ਜਿਹੜੀ ਕੋਈ ਚੀਜ਼ ਬਣਾਉਣੀ ਹੁੰਦੀ ਹੈ ਉਸ ਵੇਲੇ ਬਣਾ ਲਈਦੀ ਹੈਗੀ ਹੈ।
ਅਤੇ ਅੱਜ ਮੈਂ ਹੁਣ ਬਣਾਉਣ ਲੱਗੀ ਅਤੇ ਮੇਰਾ ਜੀਅ ਨਹੀਂ ਲੱਗਦਾ ਸੀ, ਅਤੇ ਮੈਂ ਕਿਹਾ ਚਲੋ ਨਾਲ ਨਾਲ ਵੀਡੀਓ ਬਣਾਉਂਦੇ ਹਾਂ, ਕੁੜੀਆਂ ਬਾਤ ਨਾਲ ਗੱਲਾਂ ਬਾਤਾਂ ਕਰਦੇ ਹਾਂ, ਵੀਰਾਂ ਨਾਲ, ਭੈਣਾਂ ਨਾਲ, ਸਾਰਿਆਂ ਨਾਲ ਦੁੱਖ ਸੁੱਖ ਆਪਦਾ ਸਾਂਝਾ ਕਰਦੇ ਹੈਗੇ ਆ, ਹੈ ਨਾ। ਅਤੇ ਮੈਂ ਫਿਰ ਕੀ ਕੀਤਾ, raita ਪਾ ਲਿਆ ਥੋੜ੍ਹਾ ਜਿਹਾ, ਬਸ ਦੋ ਕੁ ਕੌਲੀਆਂ, ਅਤੇ ਦੋ ਕੁ ਕੌਲੀਆਂ ਸਬਜ਼ੀ ਦੀਆਂ ਬਣਾ ਲਈਆਂ। ਹੁਣ ਇਹਦੇ ਵਿੱਚ ਮੇਰਾ ਇਰਾਦਾ ਸੀਗਾ, ਮੈਂ ਆਖਿਆ ਥੋੜ੍ਹਾ ਜਿਹਾ ਨਾ ਦੁੱਧ ਪਾ ਕੇ ਫਿਰ ਬਣਾਵਾਂਗੇ ਸਬਜ਼ੀ। ਮੈਨੂੰ paneer ਵਾਲੀ ਨਾ, ਮਲਾਈ ਵਾਲੀ ਅਤੇ ਦੁੱਧ ਵਾਲੀ ਜ਼ਿਆਦਾ ਸਵਾਦ ਲੱਗਦੀ ਹੈਗੀ ਆ। raita ਪਾ ਲਿਆ, ਇਹਦੇ ਵਿੱਚ ਮਾੜਾ ਮਾੜਾ ਨਮਕ ਮਿਰਚ ਪਾਵਾਂਗੇ, ਹੋਰ ਕੁਛ ਨਹੀਂ ਪਾਇਆ ਹੈਗਾ। ਹਲਕਾ fulka, ਬਿਲਕੁਲ ਹਲਕਾ fulka ਬਣਾਵਾਂਗੇ। ਜ਼ਿਆਦਾ ਹੁਣ ਗਰਮੀ ਆ ਗਈ ਜੀ, ਜ਼ਿਆਦਾ ਤੇਜ਼ ਚੀਜ਼ ਕੋਈ ਖਾਧੀ ਨਹੀਂ ਜਾਂਦੀ ਹੈਗੀ। ਜੇ ਆਪਾਂ ਕਹਿ ਦਈਏ ਵੀ ਮਤਲਬ ਜੀਰਾ ਜੂਰਾ ਪਾਉਣਾ, ਕਈ ਵਾਰੀ ਸਬਜ਼ੀ ਦੇ ਵਿੱਚ ਮਸਾਲਾ ਮਸੂਲਾ ਵੱਧ ਪੈ ਜਾਂਦਾ ਅਤੇ ਫਿਰ ਉਹ ਬਸ ਉਹ ਪੂਰਾ ਸੂਰਾ ਜਿਹਾ ਕਰ ਲਈਦਾ ਹੈਗਾ ਕੰਮ, ਵੀ ਚਲੋ ਰਾਇਤੇ 'ਚ ਹੁਣ ਘੱਟ ਚੀਜ਼ ਪਾ ਲਓ। ਅੱਜ ਇਹ 'ਚ ਰਾਇਤੇ 'ਚ ਕੁਛ ਨਹੀਂ ਪਾਉਣਾ ਮੈਂ, ਇਕੱਲੇ ਬਸ ਨਮਕ ਮਿਰਚ। ਇਹਨੂੰ ਮੈਂ ਨਾ ਗਰਮ ਪਾਣੀ 'ਚ ਥੋੜ੍ਹਾ ਜਿਹਾ ਭਿਉਂਤਾ ਸੀਗਾ ਬੂੰਦੀ ਨੂੰ, ਮੈਂ ਆਖਿਆ ਚੱਲ ਇੰਨੇ ਨਾਲ ਵਧੀਆ ਹੋ ਜਾਂਦੀ ਹੈ, ਫੁੱਲ ਜੇ ਜਾਂਦੀ ਹੈਗੀ ਹੈ। ਅਤੇ ਹੁਣ ਆਪਾਂ ਕੀ ਕੀਤਾ, ਨਿਚੋੜ ਕੇ ਪਾਣੀ ਜਿਹਾ ਇਹਦਾ ਕੱਢ ਕੇ ਪਾ ਤਾ, ਕਿਉਂਕਿ ਅੱਜ ਕੱਲ੍ਹ ਸਕੰਜਵੀਆਂ ਦੇ ਵਿੱਚ ਵੀ ਬੂੰਦੀ ਪਾ ਕੇ ਦੇਣ ਲੱਗ ਗਏ, ਹੈ ਨਾ। ਬਾਹਰ ਆਪਾਂ ਸਕੰਜਵੀ ਪੀਏ ਤਾਂ ਬੂੰਦੀ ਪਾ ਦਿੰਦੇ ਆ। ਥੋੜ੍ਹਾ ਜਿਹਾ ਦੁੱਧ ਪਾ ਲੈਂਦੇ ਹਾਂ ਆਪਾਂ ਸਬਜ਼ੀ ਦੇ ਵਿੱਚ। ਪਾਣੀ ਤਾਂ ਉਹ ਮੱਚ ਗਿਆ ਮਸਾਲੇ ਦੇ ਵਿੱਚ ਹੀ, ਅਤੇ ਥੋੜ੍ਹੀ ਜਿਹੀ ਆਪਾਂ ਮਲਾਈ ਪਈ ਸੀਗੀ ਦੁੱਧ ਦੀ ਲਾਹ ਕੇ ਰੱਖੀ ਵੀ, ਅਤੇ ਉਹ ਮੈਂ ਵਿੱਚ ਪਾ ਲਈ। ਮੈਂ ਰੱਖ ਲੈਂਦੀ ਹੁੰਦੀ ਹਾਂ ਮਲਾਈ ਫਰਿੱਜ 'ਚ, ਮੈਂ ਕਹਿੰਦੀ ਕਈ ਵਾਰੀ ਮਲਾਈ ਵਾਲੀ ਸਬਜ਼ੀ ਬਣਾਉਣੀ ਪੈ ਜਾਂਦੀ ਹੈ, ਹੈ ਨਾ। ਪਿਆਜ਼ ਪੂਜ ਬਣਾਉਣੇ ਹੁੰਦੇ, ਉਹ ਮਲਾਈ ਪਾ ਕੇ ਬਣਾਉਣੇ ਪੈ ਜਾਂਦੇ ਹੈਗੇ, ਤਾਂ ਕਰਕੇ ਰੱਖ ਲੈਂਦੀ ਹਾਂ ਥੋੜ੍ਹੀ ਜਿਹੀ। ਅਤੇ ਹੁਣ ਉਹ ਥੋੜ੍ਹੀ ਜਿਹੀ ਪਈ ਸੀਗੀ, ਬਾਕੀ ਤਾਂ ਲੱਗ ਲੁੱਗ ਗਈ। ਅਤੇ ਠੰਡ ਦੇ ਵਿੱਚ ਤਾਂ ਗਾਜਰਾਂ ਗੁਜਰਾਂ ਵੀ ਪਾ ਲਈ ਦੀਆਂ ਨੇ ਅਤੇ ਉਹ ਵੀ ਬਣਾ ਲਈ ਦੀ ਹੈਗੀ ਆ। ਆਹ ਮਾੜੀ ਜਿਹੀ ਨ ਮਿਰਚ ਪਾ ਦਿੰਦੇ ਹਾਂ ਵਿੱਚ ਇਹਦੇ ਰਾਇਤੇ ਦੇ ਅਤੇ ਥੋੜ੍ਹਾ ਜਿਹਾ ਨਮਕ ਪਾ ਦਿੰਦੇ ਹਾਂ, ਹੋਰ ਕੋਈ ਚੀਜ਼ ਨਹੀਂ ਪਾਉਣੀ। ਪਿਆ ਮਸਾਲਾ ਮਸੂਲਾ ਸਾਰਾ, ਪਰ ਪਾਉਣਾ ਨਹੀਂ ਹੈਗਾ, ਸਵਾਦ ਨਹੀਂ ਲੱਗਦਾ। ਕ ਬਸ ਐ ਨਰਮ ਜਿਹਾ, ਠੰਡਾ ਠੰਡਾ ਜਿਹਾ ਨਾ, ਨੋਰਮਲ ਜਿਹਾ ਬਣਾ ਕੇ ਖਾਂਦੇ ਹਾਂ। ਆਹ ਲਓ ਜੀ, ਹੁਣ ਇਹ ਦੁੱਧ ਅਤੇ ਮਲਾਈ ਹੋ ਗਏ ਇਕੱਠੇ ਅਤੇ ਇਹਨਾਂ ਨੇ ਹੁਣ ਆਪਦਾ ਰੰਗ ਦਿਖਾ ਤਾ ਸਬਜ਼ੀ ਦਾ। ਅਤੇ ਹੁਣ ਆਪਾਂ ਚੱਕ ਕੇ ਜਿਹੜਾ ਥੋੜ੍ਹਾ ਜਿਹਾ paneer ਕੱਟਿਆ ਸੀ ਵਿੱਚ ਉਹ ਪਾ ਲਾਂਗੇ। ਦੋ ਬਾਟੀਆਂ ਸਬਜ਼ੀ ਦੀਆਂ ਹੋ ਜਾਣਗੀਆਂ ਜੀ ਸਾਡੀਆਂ ਇਹ, ਅਤੇ ਸਾਨੂੰ ਮੁੱਕਦੀਆਂ ਨਹੀਂ ਹੈਗੀਆਂ, ਹੈ ਨਾ, ਇੱਕ ਇੱਕ ਖਾ ਲਾਂਗੇ। ਅਤੇ ਫਿਰ ਆ ਸ਼ਾਮ ਨੂੰ ਤਾਂ ਦੇਖੀ ਜਾਊਗੀ, ਜੇ ਕੋਈ ਖਾਧੀ ਗਈ ਤਾਂ ਠੀਕ ਹੈ, ਨਹੀਂ ਤਾਂ ਫਿਰ ਜਿਹੜੀ ਚੀਜ਼ ਪਈ ਹੁੰਦੀ ਹੈ, ਕੋਈ ਫਰੂਟ ਵਗੈਰਾ, ਦੁੱਧ ਵਗੈਰਾ ਪਿਆ ਹੁੰਦਾ, ਤਾਂ ਉਹੀ ਪੀ ਕੇ ਸੌਂ ਜਾਈਦਾ। ਉਹੀ ਗੱਲ ਤੁਹਾਡੇ ਨਾਲ ਕਰੀ ਜਾਂਦੀ ਹਾਂ ਵੀ ਪਰਿਵਾਰ ਦੇ ਵਿੱਚ ਹੀ ਜੀਅ ਕਰਦਾ ਹਰੇਕ ਚੀਜ਼ ਖਾਣ ਪੀਣ ਨੂੰ। ਇਕੱਲੇ ਜੇ ਹੋਈਏ ਤਾਂ ਫਿਰ ਕਹਿੰਦੇ ਨਹੀਂ, ਆਹ ਚੀਜ਼ ਨਹੀਂ ਹੁਣ ਨਹੀਂ ਖਾਣੀ ਹੈਗੀ। ਅਤੇ ਆਹ ਦੇਖੋ ਤੁਸੀਂ, ਆਪਣਾ raita ਵੀ ਹੋ ਗਿਆ ਤਿਆਰ, ਭਾਈ ਸਬਜ਼ੀ ਵੀ ਭਾਈ ਸਾਰੇ ਹੋ ਗਈ ਤਿਆਰ ਇਹ। ਅਤੇ ਹੁਣ ਆਪਾਂ ਕੀ ਕਰਨਾ ਹੈਗਾ ਜੀ, ਇਹਨੂੰ ਰਾਇਤੇ ਨੂੰ ਵੀ ਆਪਾਂ ਕੱਢ ਲੈਣਾ ਕਿਸੇ ਕੌਲੀ ਬਾਟੀ ਦੇ ਵਿੱਚ ਅਤੇ ਸਬਜ਼ੀ ਨੂੰ ਵੀ ਆਪਾਂ ਕੱਢ ਲੈਣਾ ਹੈਗਾ, ਹੈ ਨਾ।
ਹੁਣ ਇਹਦੇ ਵਿੱਚ ਥੋੜ੍ਹਾ ਜਿਹਾ ਧਨੀਆ ਨਾ ਪਾ ਦਈਏ। ਹਾਂ, ਧਨੀਆ ਪਾ ਦਿੰਦੇ ਹਾਂ ਮਾੜਾ ਮਾੜਾ, ਹੈ ਨਾ। ਧਨੀਏ ਨਾਲ ਨਾ ਉੱਤੋਂ ਇਹ ਉਹ ਹੋ ਜਾਊਗਾ, ਇਹਦੇ ਉੱਤੇ ਉਹ ਕੀ ਕਹਿੰਦੇ ਹੁੰਦੇ, ਟੌਰ ਜਿਹੀ ਬਣ ਜਾਂਦੀ ਹੈ। ਵੈਸੇ ਸਵਾਦ ਵੀ ਹੋ ਜਾਂਦਾ ਅਤੇ ਟੌਰ ਜਿਹੀ ਵੀ ਬਣ ਜਾਂਦੀ ਹੈ। ਲਓ ਜੀ, ਸਬਜ਼ੀ 'ਤੇ ਵੀ ਪਾ ਤਾ ਚੱਕ ਕੇ ਆਪਾਂ ਤਾਂ ਥੋੜ੍ਹਾ ਥੋੜ੍ਹਾ, ਹੈ ਨਾ, ਹਰਾ ਧਨੀਆ ਕੱਟ ਵੱਢ ਕੇ ਅਤੇ ਚੱਲ ਧੋ ਕੇ ਮਾੜਾ ਜਿਹਾ ਅਤੇ ਉੱਤੇ ਪਾ ਤਾ ਇਹਦੇ, ਅਤੇ ਉੱਧਰੋਂ ਪਾ ਤਾ ਆਪਾਂ ਰਾਇਤੇ ਦੇ ਵਿੱਚ। ਅਤੇ ਰਾਇਤੇ ਨੇ ਦੇਖੋ ਰੰਗ ਦਿਖਾਏ। ਕਈ ਤਾਂ ਉੱਤੇ ਨਾ ਪੱਤੇ ਜਿਹੇ ਧਰ ਦਿੰਦੇ ਹੁੰਦੇ, ਫਿਰ ਉਹਨਾਂ ਦਾ ਫਾਇਦਾ ਕੀ ਹੈ ਨਾ, ਇਹਨਾਂ ਨੂੰ ਚੱਕ ਕੇ ਵਿੱਚ ਘੋਲ ਦਿਓ। ਲਓ ਜੀ, ਆਪਾਂ ਸਬਜ਼ੀ ਪਾ ਲਈ ਅਤੇ raita ਪਾ ਲਿਆ ਅਤੇ ਇੱਕ fulka ਰੱਖ ਲਿਆ ਅਤੇ lassi ਦਾ ਗਲਾਸ ਰੱਖ ਲਿਆ ਅਤੇ ਨਾਲ ਹੈਗਾ ਜੀ ਮਿਰਚਾਂ ਦਾ ਅਚਾਰ, ਜਿਹੜਾ ਮੈਂ ਆਪ ਘਰੇ ਬਣਾਇਆ ਸੀ ਰਾਈ ਵਗੈਰਾ ਪਾ ਕੇ। ਅਤੇ ਹੁਣ ਸਰਦਾਰ ਜੀ ਲੱਗੇ ਸੀਗੇ roti ਖਾਣ। ਬਸ ਤੁਹਾਨੂੰ ਦੱਸਿਆ ਵੀ ਜੇ ਦੋਨੇ ਬਹਿ ਕੇ ਖਾਣੇ ਤਾਂ ਰੋਟੀਆਂ ਠੰਡੀਆਂ ਹੋ ਜਾਂਦੀਆਂ, ਫਿਰ ਮੈਂ ਕਿਹਾ ਮੈਂ ਇੱਕ ਇੱਕ fulka ਲਾਹੁੰਦੀ ਹਾਂ ਅਤੇ ਤੁਸੀਂ ਖਾਓ। ਅਤੇ ਆ ਜਾਓ ਜੀ, ਤੁਸੀਂ ਵੀ ਖਾਓ ਸਾਰੇ ਜਾਣੇ। ਅਤੇ ਚਲੋ ਠੀਕ ਹੈ ਜੀ, ਵੀਡੀਓ ਦੇਖਣ ਲਈ ਧੰਨਵਾਦ ਜੀ ਬਹੁਤ ਬਹੁਤ ਤੁਹਾਡਾ।